ਜਿਹੜਾ ਮਨ ਹੈ ਸਾਧ ਸੰਗਤ ਮਾੜੇ ਪਾਸੇ ਵੱਲ ਨੂੰ ਬਹੁਤ ਭੱਜਦਾ ਹੈ ਤੇ ਚੰਗੇ ਵਾਲੇ ਪਾਸੇ ਨੂੰ ਸਾਧ ਸੰਗਤ ਲਾਉਣਾ ਹੋਵੇ ਤਾਂ ਉਧਰ ਨੂੰ ਨਹੀਂ ਜਾਂਦਾ। ਜਿਵੇਂ ਮਕਾਨ ਬਣਾਉਣੇ ਆ ਸਾਧ ਸੰਗਤ ਨੂੰ ਬਣਾਉਣ ਨੂੰ ਕਿੰਨਾ ਸਮਾਂ ਲੱਗ ਜਾਂਦਾ ਹੈ, ਕਿੰਨਾ ਸਮਾਂ ਲੱਗ ਜਾਂਦਾ, ਕਿੰਨੇ ਪੈਸੇ ਲੱਗਦੇ ਆ, ਕਿੰਨਾ ਸਮਾਂ ਲੱਗਦਾ ਹੈ ਤੇ ਢਾਉਣ ਨੂੰ 1 ਮਿੰਟ ਲੱਗਦਾ। ਉਸੇ ਤਰ੍ਹਾਂ ਸਾਧ ਸੰਗਤ ਮਨ ਨੂੰ ਕਾਬੂ ਕਰਨਾ ਬਹੁਤ ਔਖਾ ਹੈ, ਬੰਦਗੀ ਕਰਨੀ, ਨਾਮ ਜਪਣਾ, ਸੇਵਾ ਕਰਨੀ। ਤੇ ਸਾਧ ਸੰਗਤ ਕਿਉਂਕਿ ਜਿਹੜੀ ਸੇਵਾ ਹੈ, ਸਿਮਰਨ ਕਰਨਾ ਹੈ, ਬਹੁਤ ਔਖਾ ਹੈ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਨਾਮ ਜਪਣਾ ਬਹੁਤ ਔਖਾ ਹੈ, ਸੇਵਾ ਕਰਨੀ ਬਹੁਤ ਔਖੀ ਹੈ, ਕਿਉਂਕਿ ਗੁਰਬਾਣੀ ਇਸ ਕਰਕੇ ਕਹਿੰਦੀ ਆਖਣ ਔਖਾ ਸਾਚਾ ਨਾਮ। ਤੇ ਸਾਧ ਸੰਗਤ ਬੰਦਗੀ ਕਰਨੀ, ਸੇਵਾ ਕਰਨੀ ਬਹੁਤ ਔਖੀ ਹੈ। ਪਰ ਆਪਾਂ ਕਹਿੰਦੇ ਹਰੇਕ ਕੰਮ ਆ ਵੀ ਆਹ ਬਹੁਤ ਕੰਮ ਔਖਾ, ਕੋਈ ਬੰਦੇ ਨੂੰ ਪੁੱਛੇ ਦੇਖ ਲਓ, ਉਹ ਕਹੂਗਾ ਜੀ ਆਹ ਮੇਰਾ ਕੰਮ ਤਾਂ ਬਹੁਤ ਔਖਾ, ਮੈਂ ਤਾਂ ਬਹੁਤ ਫਸਿਆ, ਮੇਰਾ ਤਾਂ ਕੰਮ ਬਹੁਤ ਔਖਾ। ਪਰ ਸਾਧ ਸੰਗਤ ਗੁਰੂ ਸਾਹਿਬ ਕਹਿੰਦੇ ਬਾਕੀ ਦੁਨੀਆ ਦੇ ਸਾਰੇ ਕੰਮ ਸੌਖੇ ਨੇ, ਪਰ ਪਰਮੇਸ਼ਰ ਦਾ ਨਾਮ ਜਪਣਾ ਬਹੁਤ ਔਖਾ ਹੈ, ਕੋਈ ਹਰੇਕ ਨਹੀਂ ਜਪ ਸਕਦਾ। ਇਹ ਮਹਾਂਪੁਰਖਾਂ ਨੇ ਜਪਿਆ, ਮਾਂ ਜੀ ਹੋਣਾਂ ਨੇ ਜਪਿਆ ਤੇ ਸਾਧ ਸੰਗਤ ਨੇ ਜਪਿਆ, ਉਹਨਾਂ ਦੀ ਅੱਜ ਜੈ ਜੈਕਾਰਾਂ ਨੇ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹੜਾ ਜਿਨ੍ਹਾਂ ਨੇ ਆਪਣੇ ਮਨ 'ਚ ਵਸਾ ਲਿਆ, ਉਹਨਾਂ ਦੀ ਅੱਜ ਜੈ ਜੈਕਾਰ ਹੋ ਰਹੀ ਹੈ। ਸਾਧ ਸੰਗਤ ਗੱਲ ਮਨ ਦੀ ਕਰਦੇ ਆ, ਜਿਹੜਾ ਮਨ ਜੇਕਰ ਵਿਕਾਰੀ ਹੋ ਜਾਵੇ, ਕੁਸੰਗਤ ਵਿੱਚ ਪੈ ਜਾਵੇ ਸਾਧ ਸੰਗਤ, ਤੇ ਫਿਰ ਕਹਿੰਦੇ ਉਹਦਾ ਮਨ ਹੈ ਉਹਨੂੰ ਗੁਰੂ ਵਾਲੇ ਪਾਸੇ ਕਿਵੇਂ ਲਾ ਸਕਦੇ ਆ? ਆਓ।